ਤੇ ਅਸੀਂ ਕੰਪਿਊਟਰ ਆਪ ਰਿਪੇਅਰ ਕੀਤੇ, ਆਪ ਸਫਾਈ ਕੀਤੀ, ਵੇਟਰਾਂ ਵਾਂਗ ਕੰਮ ਕੀਤਾ, ਇਕੱਲੇ ਇਕੱਲੇ ਬੱਚੇ ਨਾਲ ਅਸੀਂ ਪਰਸਨਲੀ ਅਟੈਚ ਹੋਏ, ਪਰ ਅੱਜ ਸਾਨੂੰ ਗਰੁੱਪ ਦੇ ਵਿੱਚੋਂ ਰਿਮੂਵ ਕਰਕੇ ਸ਼ੋਅ ਕਰ ਦਿੱਤਾ ਗਿਆ ਕਿ ਤੁਸੀਂ ਕਾਲਜ ਦਾ ਪਾਰਟ ਨਹੀਂ ਰਹੇ। ਜਦੋਂ ਕਿ ਅਸੀਂ ਏਡੀਸੀ ਸਾਹਿਬ, ਡੀਸੀ ਸਾਹਿਬ ਨੂੰ ਅਪਰੋਚ ਵੀ ਕੀਤੀ, ਉਹਨਾਂ ਨੇ ਰੈਜ਼ੋਲੂਸ਼ਨ 'ਚ ਵੀ ਇਹ ਗੱਲਾਂ ਪਵਾਈਆਂ ਵੀ ਇਹਨਾਂ ਦਾ ਫੰਡ ਇਹਨਾਂ ਦੀਆਂ ਤਨਖਾਹਾਂ ਲਈ, ਇਹਨਾਂ ਦੇ ਡਿਪਾਰਟਮੈਂਟ ਲਈ ਹੀ ਵਰਤਿਆ ਜਾਵੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਨਾਂ ਨੇ ਉਸ ਫੰਡ ਨੂੰ ਬੁਰੀ ਤਰ੍ਹਾਂ ਉਡਾ ਦਿੱਤਾ ਬਿਲਕੁਲ।
ਇਹ ਤਾਂ ਫਿਰ ਅ, ਸਰਾਸਰ ਮਤਲਬ ਤੁਸੀਂ ਕਹਿ ਸਕਦੇ ਕਿ ਅ, ਗਲਤ ਹੈ, ਕਿਉਂਕਿ ਬੱਚਿਆਂ ਨਾਲ ਇੱਕ ਗਲਤ ਹੋ ਰਿਹਾ ਇਹ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਰ ਬਸ ਸਿੱਧੀ ਗੱਲ ਹੈ ਕਿ ਇਹ ਵਿਤਕਰਾ ਕਰ ਰਹੇ ਨੇ।
ਬਿਲਕੁਲ ਵਿਤਕਰਾ ਹੋ ਰਿਹਾ।
ਬਿਲਕੁਲ ਜੀ, ਬਿਲਕੁਲ ਵਿਤਕਰਾ ਹੋ ਰਿਹਾ। ਸਾਨੂੰ ਦੇਖੋ, ਡੀਸੀ ਨੇ ਸਾਹਿਬ ਨੇ ਤੇ ਏਡੀਸੀ ਸਾਹਿਬ ਨੇ ਪੂਰਨ ਵਿਸ਼ਵਾਸ ਦਿਵਾਇਆ ਕਿ ਤੁਸੀਂ ਆਪਣੇ ਐਡਮਿਸ਼ਨਸ ਕਰੋ, ਅਸੀਂ ਤੁਹਾਡੇ ਕੋਰਸਿਸ ਨਹੀਂ ਬੰਦ ਹੋਣ ਦਿਆ ਕਰਾਂਗੇ, ਤੁਸੀਂ ਮਿਹਨਤ ਕਰੋ ਐਡਮਿਸ਼ਨਸ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਰਾਜਵੀਰ ਤੇ ਤੁਸੀਂ ਦੇਖ ਰਹੇ ਹੋ ਫੁੱਲ ਆਫ ਪੋਜ਼ਿਟਿਵਿਟੀ। ਦੋਸਤੋ, ਅਗਰ ਗੱਲ ਕਰੀਏ ਸਰਕਾਰਾਂ ਦੀ, ਸਰਕਾਰਾਂ ਦਾਅਵੇ ਕਰਦੀਆਂ ਨੇ ਬੱਚਿਆਂ ਦੀ ਚੰਗੇਰੀ ਪੜ੍ਹਾਈ ਦੇ ਲਈ, ਉੱਚ ਅ, ਪੜ੍ਹਾਈ ਦੇ ਲਈ, ਤੇ ਜਿਹੜੇ ਬੱਚੇ ਹੁੰਦੇ ਨੇ, ਸਟੂਡੈਂਟ ਹੁੰਦੇ ਨੇ, ਦੇਸ਼ ਦਾ ਭਵਿੱਖ ਹੁੰਦੇ ਨੇ, ਪਰ ਅੱਜ ਦੇਖਿਆ ਜਾ ਰਿਹਾ ਉਹੀ ਭਵਿੱਖ ਪ੍ਰਦਰਸ਼ਨ ਕਰ ਰਿਹਾ ਤੇ ਭਵਿੱਖ ਦੇ ਨਾਲ ਜਿਹੜੇ ਟੀਚਰ ਵੀ ਰੋਸ ਪ੍ਰਦਰਸ਼ਨ ਕਰ ਰਹੇ ਨੇ। ਮੈਂ ਗੱਲ ਕਰ ਰਹੀ ਹਾਂ ਮਾਨਸਾ ਦੇ ਕਾਲਜ, ਸਰਕਾਰੀ ਕਾਲਜ ਨਹਿਰੂ ਦੀ, ਤੇ ਗੱਲਬਾਤ ਕਰਦੇ ਹਾਂ ਟੀਚਰ ਸਾਹਿਬਾਨਾਂ ਦੇ ਨਾਲ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਰੋਸ ਪ੍ਰਦਰਸ਼ਨ ਦਾ ਕਾਰਨ ਕੀ ਹੈ, ਕਿਉਂ ਧਰਨਾ ਲਗਾਇਆ ਹੋਇਆ ਉਹਨਾਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਗੱਲ ਕਰੀਏ ਤੁਸੀਂ ਅੱਜ ਪ੍ਰਦਰਸ਼ਨ ਲਗਾਇਆ ਹੋਇਆ, ਧਰਨਾ ਲਗਾਇਆ ਹੋਇਆ, ਕਾਰਨ ਕੀ ਹੈ ਧਰਨੇ ਦਾ?
ਧਰਨੇ ਦਾ ਮੇਨ ਕਾਰਨ ਇਹੀ ਹੈ ਜੀ, ਪੰਦਰਾਂ ਸਾਲਾਂ ਤੋਂ ਚੱਲ ਰਹੇ ਕੋਰਸਸ ਬੰਦ ਕੀਤੇ ਜਾ ਰਹੇ ਨੇ, ਜਿਨ੍ਹਾਂ ਨੂੰ ਅਸੀਂ ਆਪਦੀ ਆਪਦੇ ਹੱਥਾਂ 'ਚ ਹੀ ਮਤਲਬ ਪਾ ਲਿਆ। ਇਸ ਕੋਰਸ ਨੂੰ ਸ਼ੁਰੂ ਕੀਤੇ, ਸਾਡੇ ਜਿੱਦੇ ਦੇ ਕੋਰਸ ਸ਼ੁਰੂ ਹੋਏ ਅਸੀਂ ਇੱਥੇ ਸਰਵਿਸ ਦੇ ਰਹੇ ਹਾਂ, ਬਾਰਾਂ ਬਾਰਾਂ ਤੇਰਾਂ ਸਾਲ, ਚੌਦਾਂ ਸਾਲ ਸਟਾਫ ਨੂੰ ਹੋ ਗਏ ਹੈ। ਇੱਥੇ ਅਸੀਂ ਕੰਪਿਊਟਰ ਆਪ ਰਿਪੇਅਰ ਕੀਤੇ, ਆਪ ਸਫਾਈ ਕੀਤੀ, ਵੇਟਰਾਂ ਵਾਂਗ ਕੰਮ ਕੀਤਾ, ਇਕੱਲੇ ਇਕੱਲੇ ਬੱਚੇ ਨਾਲ ਅਸੀਂ ਪਰਸਨਲੀ ਅਟੈਚ ਹੋਏ, ਪਰ ਅੱਜ ਸਾਨੂੰ ਗਰੁੱਪ ਦੇ ਵਿੱਚੋਂ ਰਿਮੂਵ ਕਰਕੇ ਸ਼ੋਅ ਕਰ ਦਿੱਤਾ ਗਿਆ ਕਿ ਤੁਸੀਂ ਕਾਲਜ ਦਾ ਪਾਰਟ ਨਹੀਂ ਰਹੇ।
ਮੈਮ, ਇਹਦਾ ਕਾਰਨ ਕੀ ਹੈ, ਕਿਉਂ ਕਰ ਰਹੇ ਨੇ ਇਹ ਸਭ?
ਇਹਨਾਂ ਦਾ ਕਹਿਣ ਦਾ ਤਾਂ ਇਹੀ ਕਹਿ ਰਹੇ ਨੇ ਕਿ ਜਿਹੜੇ ਕੋਰਸਸ ਨੇ ਸੈਲਫ ਫਾਈਨੈਂਸਿੰਗ ਨੇ, ਸਾਡੇ ਕੋਲੇ ਫੰਡ ਦੀ ਸ਼ੋਰਟੇਜ ਹੈ, ਐਸਸੀ ਕੈਟਾਗਰੀ ਦੇ ਬੱਚੇ ਜ਼ਿਆਦਾ ਨੇ ਜਿਨ੍ਹਾਂ ਦੀ ਫੀਸ ਨਹੀਂ ਆਉਂਦੀ, ਅਸੀਂ ਤੁਹਾਨੂੰ ਤਨਖਾਹ ਕਿੱਥੋਂ ਦਈਏ। ਜਦੋਂ ਕਿ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਕੋਵਿਡ ਕਰਕੇ ਆ ਰਹੀ ਹੈ, ਬੱਚੇ ਘੱਟ ਚੱਲ ਰਹੇ ਨੇ, ਪਰ ਪਿਛਲੇ ਟਾਈਮਾਂ ਦੇ ਵਿੱਚ ਬਹੁਤ ਵਧੀਆ ਸਟਰੈਂਥ ਰਹੀ ਹੈ, ਬਹੁਤ ਅੱਛੇ ਸਾਡੇ ਰਿਸਪੌਂਸਸ ਰਹੇ ਹੈ, ਬਹੁਤ ਅੱਛਾ ਸਾਡੇ ਕੋਲੇ ਫੰਡ ਵੀ ਰੇਜ਼ ਹੋ ਗਿਆ ਸੀ, ਪਰ ਇਹਨਾਂ ਨੇ ਉਸ ਫੰਡ ਦੀਆਂ ਚਾਰ ਸਾਲਾਂ ਦੇ ਵਿੱਚ ਇਸ ਮਨੋਰਥ ਨਾਲ ਕਿ ਇਹ ਕੋਰਸ ਬੰਦ ਹੀ ਕਰਨੇ ਨੇ, ਤਾਂ ਉਹ ਫੰਡ ਨੂੰ ਬਹੁਤ ਬੁਰੀ ਤਰ੍ਹਾਂ ਮਿਸਯੂਜ਼ ਕੀਤਾ। ਜਦੋਂ ਕਿ ਅਸੀਂ ਏਡੀਸੀ ਸਾਹਿਬ, ਡੀਸੀ ਸਾਹਿਬ ਨੂੰ ਅਪਰੋਚ ਵੀ ਕੀਤੀ, ਉਹਨਾਂ ਨੇ ਰੈਜ਼ੋਲੂਸ਼ਨ 'ਚ ਵੀ ਇਹ ਗੱਲਾਂ ਪਵਾਈਆਂ ਵੀ ਇਹਨਾਂ ਦਾ ਫੰਡ ਇਹਨਾਂ ਦੀਆਂ ਤਨਖਾਹਾਂ ਲਈ, ਇਹਨਾਂ ਦੇ ਡਿਪਾਰਟਮੈਂਟ ਲਈ ਹੀ ਵਰਤਿਆ ਜਾਵੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਨਾਂ ਨੇ ਉਸ ਫੰਡ ਨੂੰ ਬੁਰੀ ਤਰ੍ਹਾਂ ਉਡਾ ਦਿੱਤਾ ਬਿਲਕੁਲ।
ਮੈਮ, ਕੀ ਲੱਗਦਾ, ਸਰਕਾਰਾਂ ਦਾਅਵੇ ਕਰਦੀਆਂ ਨੇ ਵੀ ਪ- ਵਧੀਆ ਪੜ੍ਹਾਈ, ਜਿਹੜਾ ਮੁਫਤ ਸਿੱਖਿਆ ਦੂਜਾ ਬੱਚਿਆਂ ਨੂੰ ਦੇਣਗੇ, ਪਰ ਅੱਜ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਅ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਸਰਕਾਰਾਂ ਨੂੰ ਤਾਂ ਦੇਖੋ, ਜਿੱਥੋਂ ਤੱਕ ਮੈਂ ਆਪਣੇ ਕਾਲਜ ਨੂੰ ਲੈ ਕੇ ਗੱਲ ਕਰਾਂਗੀ ਤਾਂ ਸਰਕਾਰ ਦਾ ਇਸ ਵਿੱਚ ਕੋਈ ਫਾਲਟ ਨਹੀਂ ਹੈਗਾ ਜੀ। ਉਹਨਾਂ ਨੇ ਫੁੱਲ ਫੈਸਿਲਿਟੀ ਦਿੱਤੀ ਹੈ, ਉਹ ਬਹੁਤ ਸਾਨੂੰ ਸਪੋਰਟ ਕਰ ਰਹੇ ਹੈ, ਬੱਚਿਆਂ ਨੂੰ ਸਪੋਰਟ ਕਰ ਰਹੇ ਹੈ, ਪਰ ਇਹ ਕਾਲਜ ਦਾ ਪ੍ਰਸ਼ਾਸਨ ਹੀ ਇੱਥੇ ਆ ਕੇ ਆਪਦੀ ਗੇਮ ਖੇਡ ਰਿਹਾ ਹੈ। ਇਹ ਨਹੀਂ ਸਾਨੂੰ ਸਪੋਰਟ ਕਰ ਰਹੇ ਜੀ। ਇਹਨਾਂ ਦਾ ਕਿਤੇ ਨਾ ਕਿਤੇ ਮੋਟਿਵ ਇਹੀ ਹੈ ਵੀ ਇਹ ਕੋਰਸਸ ਬੰਦ ਹੀ ਕਰ ਦਿੱਤੇ ਜਾਣ।
ਹਾਂਜੀ ਦੋਸਤੋ, ਸਾਡੇ ਨਾਲ ਹੋਰ ਵੀ ਅਧਿਆਪਕ ਸਾਹਿਬਾਨ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ? ਤੁਸੀਂ ਤੁਸੀਂ ਆਪਣੇ ਵਿਚਾਰ ਕੀ ਪੇਸ਼ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਮੈਂ ਦੋ ਹਜ਼ਾਰ ਨੌ ਤੋਂ ਇੱਥੇ ਰੈਗੂਲਰ ਕੰਮ ਕਰ ਰਿਹਾ ਹਾਂ ਅਤੇ ਸਾਨੂੰ ਇੱਕ ਮਈ ਤੋਂ ਇਹ ਘਰੇ ਬਿਠਾ ਦਿੰਦੇ ਹਨ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫੋਨ ਕਰ ਕਰਕੇ ਕਹਿੰਦੇ ਹਾਂ ਕਿ ਸਾਨੂੰ ਜੁਆਇਨ ਕਰਵਾ ਲਓ, ਜੁਆਇਨ ਕਰਵਾ ਲਓ, ਫਿਰ ਜਾ ਕੇ ਸਾਨੂੰ ਕਿਤੇ ਨਾ ਕਿਤੇ ਜਾ ਕੇ ਜੁਆਇਨ ਕਰਵਾਉਂਦੇ ਨੇ। ਉਸ ਤੋਂ ਬਾਅਦ ਹੁਣ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਰੈਗੂਲਰ, ਡੇਢ ਦੋ ਮਹੀਨਿਆਂ ਤੋਂ ਰੈਗੂਲਰਲੀ ਕੰਮ ਕਰ ਰਹੇ ਹਾਂ ਬਿਨਾਂ ਕਿਸੇ ਤਨਖਾਹ ਤੋਂ। ਸਾਨੂੰ ਇਹ ਇਹਨਾਂ ਨੇ ਦੱਸਿਆ ਨਹੀਂ ਹੈਗਾ ਕਿ ਅਸੀਂ ਤੁਹਾਡੇ ਕੋਰਸਿਸ ਬੰਦ ਕਰਨੇ ਆ, ਬਲਕਿ ਸਾਨੂੰ ਇਹ ਗੱਲ ਕਹਿ ਰਹੇ ਨੇ ਕਿ ਤੁਸੀਂ ਸਿਰਫ ਜਨਰਲ ਬੱਚੇ ਕਰਨੇ ਆ, ਜਨਰਲ ਬੱਚੇ ਕਰਨੇ ਆ, ਐਸਸੀ ਬੱਚੇ ਨਹੀਂ ਕਰਨੇ। ਫਿਰ ਵੀ ਅਸੀਂ ਬਹੁਤ ਐਫਰਟਸ ਨਾਲ ਸੱਤ ਜਾਂ ਅੱਠ ਬੱਚੇ ਜਨਰਲ ਕਰ ਲਏ। ਬਾਅਦ ਵਿੱਚ ਸਾਡੇ ਗਿਆਂ ਤੋਂ ਬਾਅਦ ਇਹਨਾਂ ਨੇ ਕੋਈ ਡਿਸੀਜਨ ਲਿੱਤਾ ਅਤੇ ਸਾਡੇ ਐਚ ਓ ਡੀ ਨੂੰ ਕਿਹਾ ਕਿ ਤੁਸੀਂ ਆਪਦੇ ਬੱਚਿਆਂ ਨੂੰ ਫੋਨ ਕਰ ਦਿਓ ਅਤੇ ਐਡਮਿਸ਼ਨ ਕਿਤੇ ਹੋਰ ਲੈ ਲੈਣ ਅਤੇ ਅਸੀਂ ਇਹ ਕੋਰਸਿਸ ਬੰਦ ਹੀ ਕਰ ਰਹੇ ਹਾਂ। ਈਵਨ ਕਿ ਅਸੀਂ ਏ ਡੀ ਸੀ ਸਰ ਕੋਲ ਵੀ ਗਏ, ਡੀ ਸੀ ਕੋਲ ਵੀ ਗਏ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਕੋਰਸਿਸ ਅਸੀਂ ਨਹੀਂ ਬੰਦ ਹੋਣ ਦਿਆਂ ਕਰ ਨਹੀਂ ਹੋਣ ਦਿਆਂ ਕਰ ਦੇਵਾਂਗੇ। ਅਤੇ ਫਿਰ ਵੀ ਸਾਡੇ ਏ ਡੀ ਸੀ ਸਾਹਿਬ ਨੇ ਸਾਡੇ ਪ੍ਰਿੰਸੀਪਲ ਨੂੰ ਫੋਨ ਵੀ ਕੀਤਾ ਕਿ ਤੁਸੀਂ ਇਹਨਾਂ ਦੀ ਐਡਮਿਸ਼ਨਾਂ ਚਲਾਉਣ ਦਿਓ ਅਤੇ ਇਹਨਾਂ ਨੂੰ ਕਰਨ ਦਿਓ, ਪਰ ਸਾਡਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਲੋ ਕਾਲਜ ਦਾ, ਇਹ ਤਹਿਸ ਤੋਂ ਮਤਲਬ ਨਹੀਂ ਮੰਨ ਰਿਹਾ।
ਮਤਲਬ ਇਹਦਾ ਮੁੱਖ ਕਾਰਨ ਦਲਿਤ ਸਟੂਡੈਂਟਸ ਨੇ?
ਬਿਲਕੁਲ ਬਿਲਕੁਲ ਬਿਲਕੁਲ। ਇਹ ਸਿਰਫ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਐਸਸੀ ਬੱਚੇ ਨਾ ਹੀ ਆਉਣ ਤਾਂ ਜ਼ਿਆਦਾ ਵਧੀਆ, ਸਿਰਫ ਸਾਡੇ ਕੋਲ ਜਨਰਲ ਬੱਚੇ ਹਨ ਜਿਨ੍ਹਾਂ ਤੋਂ ਸਾਨੂੰ ਇਨਕਮ ਹੋ ਸਕੇ ਅਤੇ ਉਹ ਇਨਕਮ ਨੂੰ ਅਸੀਂ ਕਿਤੇ ਨਾ ਕਿਤੇ ਹੋਰ ਯੂਜ਼ ਕਰ ਸਕੀਏ।
ਨਹੀਂ, ਦ- ਦੇਖਿਆ ਜਾਵੇ ਜਿਹੜੇ ਸਟੂਡੈਂਟਸ ਹੁੰਦੇ ਨੇ ਦੇਸ਼ ਦਾ ਭਵਿੱਖ ਹੁੰਦੇ ਨੇ, ਬੇਸ਼ੱਕ ਉਹ ਕਿਸੇ ਵੀ ਕੈਟਾਗਰੀ ਦੇ ਨਾਲ ਅ, ਸੰਬੰਧਿਤ ਰੱਖਦੇ ਹੋਣ, ਤੇ ਇਹ ਤਾਂ ਫਿਰ ਅ, ਸਰਾਸਰ ਮਤਲਬ ਤੁਸੀਂ ਕਹਿ ਸਕਦੇ ਕਿ ਅ, ਗਲਤ ਹੈ, ਕਿਉਂਕਿ ਬੱਚਿਆਂ ਨਾਲ ਇੱਕ ਗਲਤ ਹੋ ਰਿਹਾ ਇਹ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਰ ਬਸ ਸਿੱਧੀ ਗੱਲ ਹੈ ਕਿ ਇਹ ਵਿਤਕਰਾ ਕਰ ਰਹੇ ਨੇ।
ਬਿਲਕੁਲ ਵਿਤਕਰਾ ਹੋ ਰਿਹਾ।
ਬਿਲਕੁਲ ਜੀ, ਬਿਲਕੁਲ ਵਿਤਕਰਾ ਹੋ ਰਿਹਾ। ਪਰ ਪਰ ਇਹ ਮਤਲਬ ਇਹਨਾਂ ਨੂੰ ਇਹ ਲੱਗਦਾ ਨਾ ਕਿ ਜੇ ਤੁਹਾਡੇ ਕੋਲ ਜਨਰਲ ਬੱਚਾ ਆਏਗਾ, ਅਸੀਂ ਤੁਹਾਡੀ ਸੈਲਰੀ ਉੱਥੋਂ ਹੀ ਕੱਢਾਂਗੇ, ਪਰ ਇਹਨਾਂ ਨੂੰ ਇਹ ਉਸ ਉਸ ਚੀਜ਼ ਨੂੰ ਇੰਪੋਰਟੈਂਸ ਨਹੀਂ ਦੇ ਰਹੇ ਕਿ ਜੇ ਸਾਡੇ ਕੋਲ ਐਸਸੀ ਬੱਚਾ ਆ ਵੀ ਰਿਹਾ, ਸਰਕਾਰ ਚਾਹੀਦੀ ਦੇਰ ਸਦੇਰ ਉਹਨਾਂ ਦਾ ਜਿਹੜਾ ਸਕਾਲਰਸ਼ਿਪ ਹੈ, ਜੋ ਉਹਨਾਂ ਦੀ ਫੀਸ ਹੈ, ਕਾਲਜ ਦੇ ਖਾਤਿਆਂ 'ਚ ਜਾਂ ਬੱਚਿਆਂ ਦੇ ਖਾਤੇ 'ਚ ਪਾ ਰਹੀ ਹੈ, ਦੇਰ ਸਦੇਰ ਪਾ ਤਾਂ ਰਹੀ ਹੈ। ਅਸੀਂ ਇਹਨੂੰ ਈਵਨ ਕਿ ਇਹ ਵੀ ਕਹਿ ਤਾ ਕਿ ਸਾਨੂੰ ਜਿਹੜੀ ਸਾਡੀ ਸੈਲਰੀਜ਼ ਨੇ, ਠੀਕ ਹੈ, ਉਹ ਜਦੋਂ ਬੱਚਿਆਂ ਦਾ ਸਕਾਲਰਸ਼ਿਪ ਆਉਂਦਾ ਸਾਨੂੰ ਉਦੋਂ ਪੇ ਕਰ ਦਿਓ, ਪਰ ਕਹਿੰਦੇ ਨਹੀਂ, ਅਸੀਂ ਕੋਰਸਿਸ ਬੰਦ ਹੀ ਕਰਨੇ ਹੈ। ਹਾਂ।
ਅ, ਜਿਵੇਂ ਤੁਸੀਂ ਅੱਜ ਪ੍ਰਦਰਸ਼ਨ ਕੀਤਾ, ਕੀ ਲੱਗਦਾ ਮਤਲਬ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋ ਜਾਣਗੀਆਂ ਇਸ ਤਰ੍ਹਾਂ ਪ੍ਰਦਰਸ਼ਨ ਕਰਨ ਨਾਲ ਜਾਂ ਨਹੀਂ?
ਸਾਨੂੰ ਦੇਖੋ ਡੀ ਸੀ ਨੇ ਸਾਹਿਬ ਨੇ ਅਤੇ ਏ ਡੀ ਸੀ ਸਾਹਿਬ ਨੇ ਪੂਰਨ ਵਿਸ਼ਵਾਸ ਦਿਵਾਇਆ ਕਿ ਤੁਸੀਂ ਆਪਣੇ ਐਡਮਿਸ਼ਨਸ ਕਰੋ, ਅਸੀਂ ਤੁਹਾਡੇ ਕੋਰਸਿਸ ਨਹੀਂ ਬੰਦ ਹੋਣ ਦਿਆ ਕਰਾਂਗੇ, ਤੁਸੀਂ ਮਿਹਨਤ ਕਰੋ ਐਡਮਿਸ਼ਨਸ ਲਈ।
ਜੀ।
ਹਾਂ।
ਹਾਂਜੀ ਦੋਸਤੋ, ਸਾਡੇ ਨਾਲ ਇੱਕ ਯੂਨੀਅਨ ਵੀ ਮੌਜੂਦ ਹੈ ਜਿਹਦਾ ਨਾਮ ਈਸਾ ਹੈ। ਆਪਾਂ ਗੱਲਬਾਤ ਕਰਨੇ ਉਹਨਾਂ- ਉਹਨਾਂ ਦੇ ਪ੍ਰਧਾਨ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਪ੍ਰਦਰਸ਼ਨ ਕੀਤਾ ਹੋਇਆ ਹੈ ਕਾਲਜ ਦੇ ਵਿੱਚ, ਜਿਹੜਾ ਅੱਜ ਦਲਿਤ ਸਟੂਡੈਂਟਸ ਨਾਲ ਇੱਕ ਵਿਵਾਦ ਵਾ- ਵਿਤਕਰਾ ਹੋ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਤਾਂ ਪਿਛਲੇ ਦਿਨਾਂ ਦੇ ਨਹੀਂ, ਪਿਛਲੇ ਸਾਲ ਤੋਂ, ਪਿਛਲੇ ਸਾਲ ਵੀ ਕੋਵਿਡ ਦੇ ਦੌਰਾਨ ਵਿਦਿਆਰਥੀ ਜਦੋਂ ਐਡਮਿਸ਼ਨ ਲੈਣਾ ਹੈ ਐਸਸੀ ਵਿਦਿਆਰਥੀ, ਤੇ ਉਹਨਾਂ ਦਾ ਤਿੰਨ ਤਿੰਨ ਹਜ਼ਾਰ ਰੁਪਿਆ ਇਹਨੇ ਪੀਟੀਏ ਫੰਡ ਐਕਸਟਰਾ ਲਗਾ ਦਿੱਤਾ ਗਿਆ, ਕਿਉਂਕਿ ਜੋ ਦਲਿਤ ਵਿਦਿਆਰਥੀਆਂ ਦਾ ਐਡਮਿਸ਼ਨ ਹੁੰਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਆਧਾਰ ਤੇ ਹੁੰਦਾ, ਪਰ ਇਹਨਾਂ ਨੇ ਉਸ ਦੀਆਂ ਧੱਜੀਆਂ ਉਡਾਉਂਦੇ ਹੋਏ ਜਿਹੜਾ ਅ, ਵਿਦਿਆਰਥੀਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਏ ਪੀਟੀਏ ਫੰਡ ਲੈਤਾ। ਪਰ ਜਿਹੜੇ ਵਿਦਿਆਰਥੀਆਂ ਨੂੰ ਹਜੇ ਪਤਾ ਨਹੀਂ ਸੀਗਾ, ਉਹਨਾਂ ਨੇ ਭਰ ਦਿੱਤਾ ਗਿਆ। ਪਰ ਜਿਹੜੇ ਵਿਦਿਆਰਥੀ ਜਥੇਬੰਦੀ ਆਈਸਾ ਦੇ ਨਾਲ ਜੁੜੇ ਹੋਏ ਸੀ ਜਾਂ ਜਿਨ੍ਹਾਂ ਨੂੰ ਪਤਾ ਸੀ ਵੀ ਸਾਡੇ ਕਾਲਜ ਦੇ ਵਿੱਚ ਜਥੇਬੰਦੀ ਚੱਲਦੀ ਹੈ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਪਰ ਜਦੋਂ ਉਹਨਾਂ ਨੇ ਪਹੁੰਚ ਕੀਤੀ, ਅਸੀਂ ਕੋਵਿਡ ਦੇ ਦੌਰਾਨ ਵੀ ਇੱਥੇ ਪ੍ਰਦਰਸ਼ਨ ਕੀਤਾ, ਉਸ ਦੇ ਦੌਰਾਨ ਸਾਡੇ ਤੇ ਪਰਚੇ ਵੀ ਦਰਜ ਹੋਏ, ਪਰ ਉਸ ਤੋਂ ਬਾਅਦ ਸੰਘਰਸ਼ ਤੋਂ ਬਾਅਦ ਅਸੀਂ ਵੀ ਨਾਰਮਲ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਆਧਾਰ ਤੇ ਦਾਖਲਾ ਜਿਹੜਾ ਹੋਇਆ ਸੀ ਸਾਡਾ, ਅ, ਉਹਦੇ ਤੇ ਕਰਵਾ ਸਕ ਕਰਵਾ ਸਕੇ ਹਾਂ। ਪਰ ਇਸ ਵਾਰ ਵੀ ਕੀ ਕਰਿਆ ਵੀ ਉਹਨਾਂ ਨੇ ਸੋਚਿਆ ਵੀ ਜਥੇਬੰਦੀ ਵਾਲੇ ਤਾਂ ਹੈ ਨਹੀਂ ਗੇ ਇੱਥੇ, ਇਸ ਵਾਰ ਵੀ ਇਹਨਾਂ ਨੇ ਤਿੰਨ ਤਿੰਨ ਹਜ਼ਾਰ ਰੁਪਏ ਦੇ ਚਲਾਨ ਕੱਢਣ ਲੱਗ ਕੱਢਣ ਲੱਗ ਗਏ। ਇਸ ਵਾਰ ਫਿਰ ਅਸੀਂ ਜਦੋਂ ਸੰਘਰਸ਼ ਕਰਿਆ, ਪ੍ਰੈਸ ਦੇ ਵਿੱਚ ਗਏ, ਖਬਰਾਂ ਲੱਗੀਆਂ ਤੇ ਨਾਲ ਦੀ ਨਾਲ ਉਹੀ ਚਲਾਨ ਦੋ ਸੌ ਬਹੱਤਰ ਬਹੱਤਰ ਰੁਪਏ ਦੇ ਕੀਤੇ ਗਏ ਤੇ ਬੱਚਿਆਂ ਤੋਂ ਅੰਡਰਟੇਕਿੰਗ ਲੈਤੀ ਗਈ ਵੀ ਜਦੋਂ ਸਕਾਲਰਸ਼ਿਪ ਆਊਗੀ ਦੇ ਦਾਂਗੇ, ਉਹੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਆਧਾਰ ਤੇ। ਪਰ ਜਿਹੜਾ ਡਿਪਾਰਟਮੈਂਟ ਉੱਪਰਲੇ ਕੰਪਿਊਟਰ ਡਿਪਾਰਟਮੈਂਟ ਦੀ ਗੱਲ ਕਰ ਲਈਏ, ਉਹ ਸੈਲਫ ਫਾਈਨੈਂਸ ਕੋਰਸ ਨੇ। ਜਦੋਂ ਇਹਨਾਂ ਦੇ ਕੋਲੇ ਪੈਸਾ ਸੀ, ਜਦੋਂ ਇਹ ਪ੍ਰੋਫਿਟ ਦੇ ਵਿੱਚ ਜਾ ਰਹੇ ਸੀ, ਇਹਨਾਂ ਦੇ ਕੋਲੇ ਲੱਖਾਂ ਦੀ ਗਿਣਤੀ ਦੇ ਵਿੱਚ ਐਫ ਡੀਆਂ ਦੇ ਪੈਸਾ ਸੀ, ਪਰ ਉੱਪਰੋਂ ਤੜਵਾ ਕੇ ਫੰਡ ਥੱਲੇ ਮਿਸਯੂਜ਼ ਕੀਤਾ ਗਿਆ ਉਸ ਫੰਡਾਂ ਦਾ। ਪਰ ਜਦੋਂ ਅੱਜ ਇਹ ਲਾਸ ਦੇ ਵਿੱਚ ਨੇ ਤੇ ਇਹਨਾਂ ਦੀ ਕੋਈ ਮਦਦ ਕਰਨ ਨੂੰ ਨਹੀਂ ਆ ਰਿਹਾ, ਕੋਈ ਇਹਨਾਂ ਨੂੰ ਨੋਟਿਸ ਨਹੀਂ ਦਿੱਤਾ, ਕੋਈ ਸਰਕਾਰ ਵੱਲੋਂ ਕੋਰਸ ਨਹੀਂ ਬੰਦ ਕੀਤਾ ਗਿਆ। ਇੱਥੋਂ ਤੱਕ ਕਿ ਜਦੋਂ ਕਾਲਜ ਦਾ ਇਸ਼ਤਿਹਾਰ ਨਿਕਲਦਾ ਤੇ ਉਹਦੇ ਵਿੱਚ ਬਕਾਇਦਾ ਤੌਰ ਤੇ B C A, P G D C A, M S C I T ਦਾ ਇਸ਼ਤਿਹਾਰ ਨਿਕਲਦਾ ਗਾ, ਬਕਾਇਦਾ ਤੌਰ ਤੇ ਉਹਦਾ ਖਰਚਾ ਵੀ ਪਾਇਆ ਜਾਂਦਾ ਗਾ, ਉਹ ਖਰਚਾ ਵੀ ਪਾਇਆ ਹੋਇਆ ਗਾ। ਪਰ ਜਦੋਂ ਇਹਨਾਂ ਨੇ ਐਡਮਿਸ਼ਨ ਆਪਦੀ ਮਿਹਨਤ ਨਾਲ ਕਰੀ, ਪੰਜ ਸੱਤ ਸਟੂਡੈਂਟ ਜਨਰਲ ਵੀ ਕਰ ਲਏ ਤੇ ਐਸਸੀ ਸਟੂਡੈਂਟ ਵੀ ਹੋ ਗਏ, ਪਰ ਇਹਨਾਂ ਨੇ ਕੀ ਕਰਿਆ ਵੀ ਇਹਨਾਂ ਨੂੰ ਬੁਲਾਉਣ ਦੀ ਥਾਂ ਤੇ ਵਾਪਸ ਕਾਲ ਕਰਤੀ ਵੀ ਤੁਸੀਂ ਆਪ ਦਾ ਜੁਗਾੜ ਕਿਸੇ ਪਾਸੇ ਹੋਰ ਕਰ ਲਓ, ਵੀ ਅਸੀਂ ਤੁਹਾਨੂੰ ਦਾਖਲਾ ਨਹੀਂ ਦੇ ਸਕਦੇ, ਸਾਡੇ ਕਾਲਜ ਦੇ ਕੋਲੇ ਵੀ ਪੈਸਾ ਨਹੀਂ ਹੈਗਾ, ਵੀ ਬਹਾਨੇ ਨਾਲ। ਪਰ ਜਦੋਂ ਇਹ ਪ੍ਰੋਫੈਸਰ ਆਏ, ਪ੍ਰੋਫੈਸਰਾਂ ਨੇ ਆ ਕੇ ਫਿਰ ਮਿਹਨਤ ਕਰੀ, ਇਹਨਾਂ ਦੇ ਨਾਲ ਅਸੀਂ ਵੀ ਸਾਥ ਦਿੱਤਾ, ਫਿਰ ਵੀ ਹੁਣ ਬਾਰਾਂ ਤੋਂ ਤੇਰਾਂ ਐਡਮਿਸ਼ਨਾਂ ਹੋ ਗਈਆਂ, ਕੁਝ ਜਨਰਲ ਨੇ, ਕੁਝ ਬੀਸੀ ਬੱਚੇ ਵੀ ਨੇ। ਪਰ ਇਹਨਾਂ ਨੇ ਇਹ ਕਹਿੰਦਾ ਵੀ ਇਕੱਲੇ ਐਸਸੀ ਬੱਚੇ ਆ ਰਹੇ, ਇਸ ਕਰਕੇ ਇਹ ਕੋਰਸ ਹੀ ਬੰਦ ਕਰ ਦਿਓ। ਪਰ ਜਿਵੇਂ ਹੁਣ ਤੁਸੀਂ ਦੇਖਿਓ, ਕੱਲ੍ਹ ਹੀ ਦੇਖਿਆ, ਕੱਲ੍ਹ ਸਾਡਾ ਇੱਕ ਮੁੱਖ ਮੰਤਰੀ ਬਣਿਆ ਪੰਜਾਬ ਦਾ, ਉਹ ਪਹਿਲੀ ਵਾਰ ਦਲਿਤ ਮੁੱਖ ਮੰਤਰੀ ਬਣਿਆ, ਕਿਉਂਕਿ ਜੇ ਉਹਨੇ ਇੱਥੋਂ ਪੋਲੀਟੀਕਲ ਦੀ ਪੜ੍ਹਾਈ ਕਰੀ ਆ, ਉਹਨੇ ਪੋਲੀਟੀਕਲ ਦੀ ਐਮ ਏ ਕਰੀ ਆ, ਹੁਣ ਪੀ ਐਚ ਡੀ ਵੀ ਕਰ ਰਿਹਾ ਹੈਗਾ, ਐਲ ਐਲ ਬੀ ਕਰੀ ਹੈ, ਜੇ ਉਹਨੇ ਉਸ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਾਂ ਆਪਣੇ ਕੋਟੇ ਦਾ ਫਾਇਦਾ ਲਿੱਤਾ ਸੀ ਤਾਂ ਅੱਜ ਉਹ ਸਾਡਾ ਇੱਕ ਸੀ ਐਮ ਬਣਿਆ ਬੈਠਾ ਗਾ, ਸੀ ਐਮ ਦਾ ਇੱਕ ਚਿਹਰਾ, ਜੇ ਉਹਨੂੰ ਪੜ੍ਹਾਈ ਮਿਲੀ। ਪਰ ਜੇ ਸਾਡੇ ਬੱਚਿਆਂ ਨੂੰ ਪੜ੍ਹਾਈ ਨਹੀਂ ਮਿਲੂਗੀ ਤਾਂ ਉਹ ਦਿਹਾੜੀਆਂ ਵੀ ਕਰਨਗੇ, ਉਹ ਸੀਰੀ ਵੀ ਰਲਣਗੇ। ਜਦੋਂ ਸਰਕਾਰ ਕਹਿ ਰਹੀ ਹੈ ਵੀ I T ਖੇਤਰ ਦੇ ਵਿੱਚ ਜਾਓ, I T ਖੇਤਰ ਦੇ ਵਿੱਚ ਜਾਓ, ਕੰਪਿਊਟਰ ਜ਼ਰੂਰੀ ਆ, ਹਰੇਕ ਚੀਜ਼ ਵਾਸਤੇ ਕੰਪਿਊਟਰ ਜ਼ਰੂਰੀ ਕਰ ਦਿੱਤਾ ਗਿਆ ਹੈਗਾ, ਪਰ ਅੱਜ ਸਾਡੇ ਡਿਪਾਰਟਮੈਂਟ ਦੇ ਵਿੱਚ ਕੰਪਿਊਟਰ ਡਿਪਾਰਟਮੈਂਟ ਬੰਦ ਹੀ ਕਰਿਆ ਜਾ ਰਿਹਾ। ਕਿਉਂ ਕਰਿਆ ਜਾ ਰਿਹਾ? ਇਹਦੇ ਪਿੱਛੇ ਇੱਕ ਕਾਰਨ ਹੈ ਵੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਨਾ, ਜਿਵੇਂ ਹੁਣ ਸਾਥੀਆਂ ਨੇ ਪਹਿਲਾਂ ਗੱਲ ਕਰਨ ਦੀ ਕੋਸ਼ਿਸ਼ ਕਰੀ ਪ੍ਰਸ਼ਾਸਨ ਨਾਲ ਵੀ ਸਾਡੇ ਕੋਲ ਕੋਈ ਅਥਾਰਟੀ ਨਹੀਂ, ਬਸ ਪ੍ਰਿੰਸੀਪਲ ਗੱਲ ਕਰਨਗੇ। ਇੱਥੇ ਕਾਲਜ ਦਾ ਕੋਈ ਵਾਲੀ ਵਾਰਸ ਨਹੀਂ, ਪ੍ਰਿੰਸੀਪਲ ਆਪਦੀ ਅਥਾਰਟੀ ਤੋਂ ਭੱਜ ਜਾਂਦਾ ਗਾ, ਉਹ ਕਹਿ ਦਿੰਦਾ ਗਾ ਵੀ ਮੇਰਾ ਤਾਂ ਆਪਣੀ ਅੱਠ ਮਹੀਨੇ ਰਹਿ ਗਏ, ਪਤਾ ਨਹੀਂ ਚਾਰ ਮਹੀਨੇ ਰਹਿ ਗਏ ਰਿਟਾਇਰਮੈਂਟ ਨੂੰ, ਪਰ ਜਿਹੜੇ ਇੱਥੇ ਚਾਰ ਪੰਜ ਹੋਰ ਨੇ, ਜੁੰਡਲੀ ਬਣਾਈ ਹੋਈ ਹੈ ਇਹਨਾਂ ਨੇ ਕਾਲਜ ਪ੍ਰਸ਼ਾਸਨ ਨੇ। ਜਦੋਂ ਕੋਈ ਬੱਚਾ ਜਾਂਦਾ ਜਾਂ ਕੋਈ ਉੱਥੇ ਗੱਲ ਕਰਨ ਜਾਂਦਾ, ਉਦੋਂ ਤਾਂ ਹਰੇਕ ਪ੍ਰਿੰਸੀਪਲ ਬਣ ਕੇ ਬਹਿ ਜਾਂਦਾ। ਜਦੋਂ ਮੀਡੀਆ ਆ ਜਾਂਦਾ, ਮੀਡੀਆ ਗੱਲ ਕਰਨ ਦੀ ਕੋਸ਼ਿਸ਼ ਕਰਦਾ ਗਾ, ਤੇ ਉਦੋਂ ਆਪਦੀ ਹਰੇਕ ਉਹਦੇ ਤੋਂ ਅਥਾਰਟੀ ਤੋਂ ਭੱਜਦੇ ਵੀ ਅਸੀਂ ਅਥਾਰਟੀ ਨਹੀਂ ਹੈਗੇ, ਤੁਸੀਂ ਅਥਾਰਟੀ ਨਾਲ ਗੱਲ ਕਰੋ। ਜਦੋਂ ਤੁਸੀਂ ਅਥਾਰਟੀ ਨਹੀਂ ਹੈਗੇ, ਫਿਰ ਤੁਸੀਂ ਕਿਉਂ ਬੱਚਿਆਂ ਨੂੰ ਫੋਨ ਕਰਦੇ ਹੋ ਵੀ ਅਸੀਂ ਕੋਰਸ ਬੰਦ ਕਰਾਂਗੇ? ਤੁਹਾਡਾ ਕੀ ਮਤਲਬ? ਪ੍ਰਿੰਸੀਪਲ ਲਊਗਾ ਫੈਸਲਾ, ਤੁਸੀਂ ਪ੍ਰਿੰਸੀਪਲ ਨੂੰ ਇਕੱਲੇ ਨੂੰ ਛੱਡੋ, ਪ੍ਰਿੰਸੀਪਲ ਕਰੂਗਾ ਗੱਲਬਾਤ ਜਿਹੜੀ ਕਰਨੀ ਹੈ। ਪਰ ਇਹ ਕਹਿ ਰਹੇ ਆ ਵੀ ਹਾਂ, ਉਦੋਂ ਕਹਿੰਦੇ ਅਸੀਂ ਅਥਾਰਟੀ ਨਹੀਂ, ਪਰ ਜਦੋਂ ਬੱਚੇ ਜਾਂਦੇ ਆ ਜਾਂ ਸਾਡਾ ਸਟਾਫ ਜਾਂਦਾ ਜਿਹੜਾ ਕੰਪਿਊਟਰ ਡਿਪਾਰਟਮੈਂਟ ਦਾ, ਉਦੋਂ ਇਹ ਸਾਰੇ ਅਥਾਰਟੀ ਬਣ ਕੇ ਬਹਿ ਜਾਂਦੇ ਆ। ਇਹਨਾਂ ਦੀਆਂ ਰਿਕਾਰਡਿੰਗਾਂ ਵੀ ਪਈਆਂ ਗਈਆਂ ਸਾਡੇ ਕੋਲ, ਜਦੋਂ ਗੱਲ ਕਰਦੇ ਨੇ, ਜਦੋਂ ਕਹਿ ਰਹੇ ਦਲਿਤ ਵਿਦਿਆਰਥੀਆਂ ਨੂੰ, ਦਲਿਤ ਵਿਦਿਆਰਥੀਆਂ ਕਰਕੇ ਸਾਰਾ ਕੁਝ ਪਿਆ ਸਾਡੇ ਕੋਲ ਹੈਗਾ ਗਾ। ਜਦੋਂ ਗੱਲ ਕਰਦੇ ਅਥਾਰਟੀ ਬਣ ਕੇ ਬੈਠੇ ਹੁੰਦੇ, ਉਦੋਂ ਵੀਡੀਓ ਵੀ ਪਈਆਂ ਗਈਆਂ ਇਹਨਾਂ ਦੀਆਂ।
ਅਸੀਂ ਵੀ ਵਿਭਾਗ ਦੇ ਵਿੱਚੋਂ ਗੱਲ ਕਰਨ ਦੀ ਕੀਤੀ ਸੀ ਕੋਸ਼ਿਸ਼ ਪ੍ਰਿੰਸੀਪਲ ਨਾਲ, ਪਰ ਉਹ ਕਾਲ ਨਹੀਂ ਪਿਕ ਕਰ ਰਹੇ। ਅਸੀਂ ਚਾਰ ਵਾਰੀ ਟਰਾਈ ਕੀਤਾ। ਤੁਸੀਂ ਇਸ ਪ੍ਰਦਰਸ਼ਨ ਕੀਤਾ ਹੈ ਵੀ ਅਗਰ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਤੁਹਾਡੇ ਅੱਗੇ ਦੇ ਕੀ ਪਲਾਨਸ ਹੋਣਗੇ?
ਅੱਗੇ ਦੇ ਪਲਾਨ ਸਾਡੇ ਇਹ ਆ ਵੀ ਪਹਿਲੀ ਗੱਲ ਤਾਂ ਅਸੀਂ ਸਾਰੇ ਐਸਸੀ ਵਿਦਿਆਰਥੀ, ਚਾਹੇ ਜਨਰਲ ਵਿਦਿਆਰਥੀ, ਚਾਹੇ ਬੀਸੀ ਵਿਦਿਆਰਥੀ, ਕੋਈ ਵੀ ਵਿਦਿਆਰਥੀ ਹੈ, ਅਸੀਂ ਉਹਨਾਂ ਦੇ ਚਲਾਨ ਕਢਵਾਵਾਂਗੇ। ਜਿੱਥੋਂ ਤੱਕ ਸਾਡੀ ਇੱਕੋ ਮੰਗ ਪਹਿਲੀ ਤਾਂ ਇਹੀ ਹੈ ਵੀ ਸਾਡੇ ਵਿਦਿਆਰਥੀਆਂ ਦੇ ਚਲਾਨ ਨਿਕਲਣ। ਦੂਸਰੀ ਗੱਲ, ਜਿਹੜਾ ਇਹ ਕਹਿੰਦੇ ਆ ਵੀ ਡਿਪਾਰਟਮੈਂਟ ਦੇ ਵਿੱਚ ਐਡਮਿਸ਼ਨਾਂ ਨਹੀਂ ਹੋਈਆਂ, ਬਾਰਾਂ ਤੋਂ ਤੇਰਾਂ ਦੇ ਕਰੀਬ ਐਡਮਿਸ਼ਨਾਂ ਹੋ ਚੁੱਕੀਆਂ ਗਈਆਂ, ਬਾਈ ਤਰੀਕ ਲਾਸਟ ਡੇਟ ਹੈ, ਠੀਕ ਹੈ। ਉਹ ਲਾਸਟ ਡੇਟ ਤੋਂ ਬਾਅਦ ਵੀ ਬੱਚੇ ਆਉਂਦੇ ਹੁੰਦੇ ਆ। ਇਹ ਤਾਂ ਨਹੀਂ ਹੈਗਾ ਵੀ ਇੱਕੇ ਦਿਨ ਹੀ ਪੂਰਾ ਕੋਰਸ ਪੂਰਾ ਹੋ ਜਾਵੇ, ਵੀ ਪੂਰੇ ਬੱਚੇ ਆ ਜਾਣ, ਸਾਰੇ ਇੱਕੇ ਦਿਨ ਹੀ ਆ ਜਾਣਗੇ, ਨਹੀਂ। ਇਸ ਕਰਕੇ ਵੀ ਅਸੀਂ ਇਸ ਡਿਪਾਰਟਮੈਂਟ ਨੂੰ ਕਦੇ ਬੰਦ ਨਹੀਂ ਹੋਣ ਹੋਣ ਦੇਵਾਂਗੇ। ਅਸੀਂ ਪ੍ਰਚਾਰ ਕਰਾਂਗੇ, ਕੋਈ ਗੱਲ ਨਹੀਂ ਜੇ ਇਹਨਾਂ ਦੀਆਂ ਤਨਖਾਹਾਂ ਨਾ ਨਿਕਲਣਗੀਆਂ। ਇਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿਤਾ ਪ੍ਰੋਫੈਸਰਾਂ ਨੇ ਵੀ ਸਾਡਾ ਕੋਰਸ ਚੱਲਦਾ ਰਹੇ, ਜਦੋਂ ਫੰਡ ਆਊਗਾ, ਜਦੋਂ ਵਜ਼ੀਫਾ ਆਊਗਾ, ਅਸੀਂ ਉਦੋਂ ਲੈ ਲਾਂਗੇ, ਕੋਈ ਪ੍ਰੋਬਲਮ ਨਹੀਂ। ਪਰ ਅਸੀਂ ਇਹਨਾਂ ਦੇ ਨਾਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਨੂੰ ਵੱਡਾ ਸੰਘਰਸ਼ ਜ਼ਿਲ੍ਹਾ ਪੱਧਰੀ ਕਰਨਾ ਪਿਆ, ਉਹ ਵੀ ਅਸੀਂ ਕਰਾਂਗੇ। ਅਸੀਂ ਹੱਥ ਦੇ ਵਿੱਚ ਠੂਠਾ ਲੈ ਕੇ ਮੰਗਾਂਗੇ ਵੀ ਪੰਜਾਬ ਸਰਕਾਰ ਸਾਡੇ ਨਾਲ, ਸਾਡੇ ਟੀਚਰਾਂ ਨਾਲ, ਅਧਿਆਪਕਾਂ ਨਾਲ ਕੀ ਕਰ ਰਹੀ ਹੈ, ਵੀ ਇਹਨਾਂ ਨੂੰ ਪੱਕੇ ਕਰੇ। ਇਹਨਾਂ ਨੂੰ ਜੇ ਸਰਕਾਰ ਹੀ ਉੱਤੋਂ ਪੇ ਕਰਦੇ, ਵਿਦਿਆਰਥੀਆਂ ਤੋਂ ਲਵੇ ਨਾ। ਅਸੀਂ ਇਕੱਲੇ ਐਸਸੀ ਵਿਦਿਆਰਥੀਆਂ ਦਾ ਨਹੀਂ ਕਹਿ ਰਹੇ ਵੀ ਐਸਸੀਆਂ ਦਾ ਫ੍ਰੀ ਹੋਵੇ, ਜਨਰਲ ਵਿਦਿਆਰਥੀਆਂ ਦਾ ਵੀ ਫ੍ਰੀ ਹੋਵੇ, ਬੀਸੀ ਵਿਦਿਆਰਥੀਆਂ ਵੀ, ਸਰਕਾਰ ਜ਼ਿੰਮੇਵਾਰੀ ਲਵੇ। ਸਰਕਾਰ ਜ਼ਿੰਮੇਵਾਰੀ ਲਵੇ ਇਸ ਚੀਜ਼ ਦੀ ਵੀ ਸਿੱਖਿਆ ਦਾ ਜਿਹੜਾ ਬਜਟ ਦਾ ਦਸ ਪਰਸੈਂਟ ਹਿੱਸਾ ਉਹ ਸਿੱਖਿਆ 'ਤੇ ਖਰਚ ਕੀਤਾ ਜਾਵੇ। ਉਹ ਕੋਈ ਵੀ ਵਿਦਿਆਰਥੀ ਐਸਸੀ ਹੈ, ਬੀਸੀ ਹੈ, ਜਨਰਲ, ਹਰੇਕ ਵਾਸਤੇ ਪੜ੍ਹਾਈ, ਦਵਾਈ, ਸਿਹਤ ਸਹੂਲਤ ਇਹ ਮਿਲਣੀਆਂ ਚਾਹੀਦੀਆਂ। ਪਰ ਸਰਕਾਰਾਂ ਇਸ ਚੀਜ਼ ਤੋਂ ਭੱਜ ਰਹੀਆਂ ਆ। ਪਰ ਅੱਜ ਅਸੀਂ ਇਸ 'ਤੇ ਬੈਠੇ ਹਾਂ, ਜਿੰਨਾ ਚਿਰ ਸਾਡੇ ਬੱਚਿਆਂ ਦੇ ਚਲਾਨ ਨਹੀਂ ਨਿਕਲਣਗੇ, ਸਾਡਾ ਪ੍ਰਦਰਸ਼ਨ ਜਾਰੀ ਰਹੂਗਾ। ਜੇ ਬੱਚਿਆਂ ਨੂੰ ਲੇਟ ਫੀਸ ਲੱਗਦੀ ਹੈ ਜਾਂ ਬੱਚਿਆਂ ਦਾ ਨੁਕਸਾਨ ਹੁੰਦਾ, ਉਸ ਦਾ ਇਹ ਕਾਲਜ ਪ੍ਰਸ਼ਾਸਨ ਵਾਲੇ ਜ਼ਿੰਮੇਵਾਰ ਹੋਣਗੇ। ਜਿਹੜੇ ਅਥਾਰਟੀ ਬਣ ਕੇ ਬਹਿ ਜਾਂਦੇ ਤੇ ਅਥਾਰਟੀ ਤੋਂ ਭੱਜਦੇ ਨੇ ਵੀ ਅਸੀਂ ਅਥਾਰਟੀ ਨਹੀਂ ਹੈਗੇ, ਇਹ ਜ਼ਿੰਮੇਵਾਰ ਹੋਣਗੇ।
ਹਾਂਜੀ ਦੋਸਤੋ, ਗੱਲਬਾਤ ਕੀਤੀ ਅਧਿਆਪਕ ਸਾਹਿਬਾਨਾਂ ਦੇ ਨਾਲ ਤੇ ਈਸਾ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਅਗਰ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਹ ਇਸੇ ਤਰ੍ਹਾਂ ਪ੍ਰਦਰਸ਼ਨ ਨੂੰ ਜਾਰੀ ਰੱਖਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ, ਕਦੋਂ ਜਿਹੜੇ ਟੈਕਨੋਲੋਜੀ ਡਿਪਾਰਟਮੈਂਟ ਦੇ ਜਿਹੜੇ ਸਟੂਡੈਂਟਸ ਨੇ ਮੁੜ ਕਲਾਸਾਂ ਦੇ ਵਿੱਚ ਜਾਂਦੇ ਨੇ। ਇਹੀ ਕਹਿੰਦੇ ਹੋਏ ਮੈਂ ਤੁਹਾਡੀ ਆਪਣੀ ਰਾਜਵੀਰ, ਕੈਮਰਾਮੈਨ ਵਿਕਰਮ ਦੇ ਨਾਲ ਤੁਹਾਡੇ ਤੋਂ ਲੈਣੀ ਇਜਾਜ਼ਤ। ਧੰਨਵਾਦ।